ਹਰ ਸਾਲ ਇੱਥੇ ਲਾਲ ਦੁਆਰੇ 'ਚ ਬਹੁਤ ਹੀ ਵਧੀਆ ਬਣਾਇਆ ਜਾਂਦਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਬਹੁਤ ਹੀ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆਉਂਦੇ ਹੈ, ਮੱਥਾ ਟੇਕਦੇ ਹੈ, ਬਾਬਾ ਲਾਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹੈ।
ਬਾਬਾ ਲਾਲ ਜੀ ਦਾ ਜਨਮ ਦਿਨ ਮਨਾ ਰਹੇ, ਬੜੀਆਂ ਖੁਸ਼ੀਆਂ ਨਾਲ ਮਨਾ ਰਹੇ ਆ। ਬਾਬਾ ਲਾਲ ਜੀ ਪੁੱਤਰਾਂ ਦੇ ਦਾਨੀ, ਸਭ ਨੂੰ ਮੁਰਾਦਾਂ ਪੂਰੀਆਂ ਕਰਦੇ ਨੇ।
ਇੱਥੇ ਲੰਗਰ ਪਾਣੀ, ਚਾਹ ਦਾ ਲੰਗਰ ਜੀ, ਖੀਰ ਦਾ ਲੰਗਰ ਜੀ, ਟੋਸਟ ਦਾ ਲੰਗਰ ਜੀ, ਅੰਦਰੋਂ ਪ੍ਰਸ਼ਾਦ ਬੜਾ ਖੁੱਲ੍ਹਾ ਮਿਲਦਾ ਜੀ, ਬਹੁਤ ਹੀ ਵਧੀਆ ਅਰੇਂਜਮੈਂਟ ਹੈ।
ਜੈ ਸ਼੍ਰੀ ਰਾਮ ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਅੱਜ Bawa Lal Dayal ਜੀ ਦਾ 669 ਜਿਹੜਾ ਬਰਥਡੇ ਸੈਲੀਬ੍ਰੇਸ਼ਨ ਜਿਹੜੀ ਹੈ ਜੋ ਕੀਤੀ ਜਾ ਰਹੀ ਹੈਗੀ ਹੈ, ਤਾਂ ਉਹ ਗੱਲ ਕਰਦੇ ਹਾਂ ਭਗਤਾਂ ਦੇ ਨਾਲ ਕਿਸ ਪ੍ਰਕਾਰ ਦੇ ਨਾਲ ਜਿਹੜਾ ਵਾ ਜਨਮ ਦਿਨ ਮਨਾਇਆ ਜਾ ਰਿਹਾ ਵਾ। ਹਾਂਜੀ,
ਜੈ ਬਾਬਾ ਲਾਲ ਜੀ। ਜੀ ਅੱਜ ਬਹੁਤ ਹੀ ਵਧੀਆ ਦਿਨ, ਬਹੁਤ ਹੀ ਸ਼ੁਭ ਦਿਨ ਹੈ ਜੀ। ਹਰ ਸਾਲ ਇੱਥੇ ਲਾਲ ਦੁਆਰੇ 'ਚ ਬਹੁਤ ਹੀ ਵਧੀਆ ਬਣਾਇਆ ਜਾਂਦਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਬਹੁਤ ਹੀ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆਉਂਦੇ ਹੈ, ਮੱਥਾ ਟੇਕਦੇ ਹੈ, ਬਾਬਾ ਲਾਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹੈ। ਤੁਸੀਂ ਵੀ ਆਓ ਇੱਥੇ, ਬਾਬਾ ਲਾਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬਾਬਾ ਲਾਲ ਜੀ ਬਹੁਤ ਹੀ ਕਿਰਪਾ ਕਰਦੇ ਆ, ਸਭ ਤੇ ਕਿਰਪਾ ਕਰਨਗੇ।
ਕਿਸ ਪ੍ਰਕਾਰ ਦੇ ਅੱਜ ਜਿਹੜੇ ਕਾਰਜਕ੍ਰਮ ਨੂੰ?
ਇੱਥੇ ਲੰਗਰ ਪਾਣੀ, ਚਾਹ ਦਾ ਲੰਗਰ ਜੀ, ਖੀਰ ਦਾ ਲੰਗਰ ਜੀ, ਟੋਸਟ ਦਾ ਲੰਗਰ ਜੀ, ਅੰਦਰੋਂ ਪ੍ਰਸ਼ਾਦ ਬੜਾ ਖੁੱਲ੍ਹਾ ਮਿਲਦਾ ਜੀ, ਬਹੁਤ ਹੀ ਵਧੀਆ ਅਰੇਂਜਮੈਂਟ ਹੈ। ਇੱਥੇ ਦੇ ਸੇਵਾਦਾਰ ਬਹੁਤ ਵਧੀਆ ਜੀ, ਹਲਵੇ ਦਾ ਲੰਗਰ ਹੈ ਜੀ, ਸਭ ਤਰ੍ਹਾਂ ਦਾ ਅਰੇਂਜਮੈਂਟ ਉੱਥੇ ਹੈਗਾ ਜੀ। ਲੰਗਰ ਪਾਣੀ ਇੱਥੇ, ਨਾਸ਼ਤਾ ਵਾਸ਼ਤਾ ਸਭ ਇੱਥੇ ਹੀ ਹੈ ਜੀ।
ਧੰਨਵਾਦ ਜੀ। ਕੀ ਨਾਮ ਹੈ ਭਾਈ ਦਾ?
ਮੇਰਾ ਨਾਮ ਬੋਬੀ ਚੋਪੜਾ ਹੈ। ਜੈ ਸ਼੍ਰੀ ਬਾਬਾ ਲਾਲ ਜੀ। ਅੱਜ ਬਾਬਾ ਲਾਲ ਜੀ ਦੇ 669ਵਾਂ ਜਨਮ ਉਤਸਵ ਹੈ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਦੇ ਅੱਗੇ ਅਰਦਾਸ ਹੈ ਮੇਰੀ ਕਿ ਸਭ ਬੱਚਿਆਂ ਦੀਆਂ ਝੋਲੀਆਂ ਭਰ ਕੇ ਭੇਜਣ ਔਰ ਸਭ ਨੂੰ ਖੁਸ਼ੀਆਂ ਦੇਣ।
ਕਿਸ ਪ੍ਰਕਾਰ ਦੇ ਸ਼ੁਰੂਆਤ ਕਾਰਜਕ੍ਰਮ ਦੀ ਜਿਹੜਾ ਇਸ ਕੀਤਾ ਗਿਆ ਇੱਥੇ ਜਨਮ ਦਿਨ ਲੈ ਕੇ?
ਅੱਜ ਅੱਜ ਗੁਰੂ ਮਹਾਰਾਜ ਦਾ ਜਨਮ ਦਿਨ ਹੈ, ਉਸ ਦੇ ਦੌਰਾਨ ਅੱਜ ਇੱਥੇ ਸਤਸੰਗ ਹੋ ਰਿਹਾ ਹੈ, ਲੰਗਰ ਲਗਾਏ ਜਾ ਰਹੇ ਹੈ ਔਰ ਬੜੀਆਂ ਖੁਸ਼ੀਆਂ ਦਾ ਮਾਹੌਲ ਹੈ ਇੱਥੇ ਔਰ ਸਾਰੀ ਸੰਗਤ ਬਹੁਤ ਜਿਹੜਾ ਹੈਗਾ ਅਰਦਾਸ ਲੈ ਕੇ ਆਈ ਹੈ। ਗੁਰੂ ਮਹਾਰਾਜ ਸਭ ਦੀਆਂ ਅਰਦਾਸਾਂ ਪੂਰੀਆਂ ਕਰਨ, ਮੰਨਤਾਂ ਪੂਰੀਆਂ ਕਰਨ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ। ਬਾਬਾ ਲਾਲ ਜੀ ਦਾ ਜਨਮ ਦਿਨ ਮਨਾ ਰਹੇ, ਬੜੀਆਂ ਖੁਸ਼ੀਆਂ ਨਾਲ ਮਨਾ ਰਹੇ ਆ। ਬਾਬਾ ਲਾਲ ਜੀ ਪੁੱਤਰਾਂ ਦੇ ਦਾਨੀ, ਸਭ ਨੂੰ ਮੁਰਾਦਾਂ ਪੂਰੀਆਂ ਕਰਦੇ ਨੇ। ਜੈ ਸ਼੍ਰੀ ਬਾਬਾ ਲਾਲ ਜੀ।
ਕੀ ਲੰਗਰ ਲਗਾਇਆ ਤੁਸੀਂ, ਸੇਵਾ ਕਰ ਰਹੇ ਹੋ?
ਬ੍ਰੈਡ ਟੋਸਟ ਚਾਹ।
ਅਰੇ ਵਾਹ। ਹਾਂਜੀ,
ਬ੍ਰੈਡ ਪੀਸ ਤੇ ਚਾਹ। ਬਾਬਾ ਲਾਲ ਜੀ ਦੇ ਮੰਦਿਰ ਦੇ ਸੇਵਾ ਕਰ ਰਹੇ ਹਾਂ ਜੀ, ਸੇਵਾਦਾਰ ਹਾਂ ਅਸੀਂ ਉਹਨਾਂ ਦੇ, ਬੱਚੇ ਉਹਨਾਂ ਦੇ, ਬਸ ਜਿੱਦਾਂ ਹੋ ਸਕੇ ਆਪਾਂ ਸੇਵਾ ਕਰਦੇ ਰਹਾਂਗੇ ਇੱਦਾਂ ਹੀ।
ਸ਼੍ਰੀ ਬਾਬਾ ਲਾਲ ਜੀ ਦਾ, ਸਾਡੇ ਬਾਬਾ ਲਾਲ ਜੀ ਜਿਹੜੇ ਆ ਉਹ ਵਿਸ਼ਨੂੰ ਅਵਤਾਰ ਹੈ ਔਰ ਸੇਵਕਾਂ ਦਾ ਬਹੁਤ ਰਸ਼ ਸੀ ਅੱਜ ਇੱਥੇ ਵੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਜਨਮ ਦਿਨ ਮਨਾਇਆ ਜਾਂਦਾ ਹੈ। ਉਹ ਖੁਸ਼ੀ ਦੇ ਨਾਲ ਬਹੁਤ ਉਤਸ਼ਾਹ ਸੀ ਸੇਵਕਾਂ ਦੇ ਵਿੱਚ। ਸਾਰੇ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਦੇਸ਼ ਵਾਸੀ ਸਾਡੇ ਸੇਵਕ ਹੈ ਉਹਨਾਂ ਨੂੰ ਬਹੁਤ ਬਹੁਤ ਵਧਾਈ ਜਨਮ ਦਿਨ ਦੀ ਦੇਣਾ।
ਅੱਜ ਜਿਹੜਾ ਸਾਡਾ Ludhiana ਮੰਦਿਰ ਦੇ ਵਿੱਚ ਪ੍ਰੋਗਰਾਮ ਸੀ, ਕੀਰਤਨ, ਹਰੀ ਕੀਰਤਨ ਪ੍ਰੋਗਰਾਮ ਸੀ, ਉਹ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਬਾਬਾ ਲਾਲ ਜੀ ਦੇ ਜਨਮ ਦਿਨ 'ਤੇ ਕੇਕ ਕੱਟੇ ਗਏ ਔਰ ਉਹਨਾਂ ਦਾ ਗੁਣਗਾਨ ਕੀਤਾ ਗਿਆ ਔਰ ਬਾਬਾ ਲਾਲ ਜੀ ਨੇ ਸਭ ਸੇਵਕਾਂ 'ਤੇ ਆਪਣਾ ਹੱਥ ਰੱਖਿਆ ਔਰ ਅਪਾਰ ਕਿਰਪਾ।
ਕਿੱਦਾਂ ਦੀ ਤਿਆਰੀ ਪ੍ਰਸ਼ਾਸਨ, ਮੰਦਰ ਪ੍ਰਸ਼ਾਸਨ ਵੱਲੋਂ ਕੀਤੀ ਗਈ ਸਵੇਰ ਦੀ?
ਮੰਦਰ ਪ੍ਰਸ਼ਾਸਨ, ਸਾਡੇ ਮੰਦਰ ਜਿਹੜੇ ਸੇਵਾਦਾਰ, ਸਾਡੇ ਕਮੇਟੀ ਦੇ ਮੈਂਬਰ ਹੈ, ਬੜੀ ਲਗਨ ਦੇ ਨਾਲ, ਬੜੀ ਮਿਹਨਤ ਦੇ ਨਾਲ ਕੰਮ ਕਰ ਰਹੇ ਸੀ। ਬੜੇ ਦਿਨਾਂ ਤੋਂ ਤਿਆਰੀਆਂ ਚੱਲਦੀਆਂ ਪਈਆਂ ਸੀ। ਉਹ ਹੁਣ ਵੀ ਸਵੇਰੇ 4 ਵਜੇ ਤੋਂ ਆਏ ਹੋਏ ਆ, ਅਜੇ ਵੀ ਯਾਨੀ ਕਿ ਰਾਤ 11 ਵਜੇ ਤੱਕ ਇਹ।
ਬਿਲਕੁਲ, ਭੰਡਾਰਾ ਵਗੈਰਾ ਲੰਗਰ ਚੱਲ ਰਿਹਾ ਸੀ ਸਵੇਰ ਦਾ।
ਹਾਂ, ਭੰਡਾਰਾ ਹੁਣ ਵੀ ਚੱਲ ਰਿਹਾ ਹੈ। ਉਹ ਸਵੇਰੇ 9 ਵਜੇ ਤੋਂ ਸ਼ੁਰੂ ਹੋਇਆ ਸੀ ਭੰਡਾਰਾ, ਰਾਤ 12 ਵਜੇ ਤੱਕ ਭੰਡਾਰਾ ਚੱਲੇਗਾ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ Ludhiana ਵਾਸੀਆਂ ਨੂੰ ਸਪੈਸ਼ਲੀ?
ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਬਾਬਾ ਲਾਲ ਜੀ, ਪ੍ਰਾਰਥਨਾ ਕਰਨਾ ਚਾਹੁੰਦਾ ਕਿ ਬਾਬਾ ਲਾਲ ਜੀ ਸਭ ਦੀਆਂ ਝੋਲੀਆਂ ਭਰਨ ਔਰ ਹੱਥ ਆਪਣਾ ਉਹਨਾਂ ਦੇ ਸਿਰ 'ਤੇ, ਸੇਵਕਾਂ 'ਤੇ ਰੱਖੇ।
ਬਹੁਤ ਬਹੁਤ ਸ਼ੁਕਰੀਆ।
ਬਸ ਇਹਨੇ ਕਹਿੰਦਾ ਜੈ ਸ਼੍ਰੀ ਬਾਬਾ ਲਾਲ ਜੀ।
ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ।